ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਤੁਹਾਨੂੰ ਅਭਿਸ਼ੇਕ ਦੀ ਲੋੜ ਹੈ। ਉਪਦੇਸ਼ਕ ਦੀ ਪੋਥੀ ਅਧਿਆਇ ਦਸ ਉਹਦੀ ਇੱਕ ਆਇਤ। ਮੋਈਆਂ ਮੱਖੀਆਂ ਗਾਂਧੀ ਦੇ ਫੁਲੇਲ ਨੂੰ ਦੁਰਗੰਧਿਤ ਕਰਦੀਆਂ ਹਨ, ਤੇਹਾਂ ਹੀ ਰਤੀ ਕੁ ਮੂਰਖਤਾਈ ਬੁੱਧ ਅਤੇ ਆਦਰ ਨੂੰ ਮਾਤ ਪਾ ਦਿੰਦੀ ਹੈ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਪਰਮੇਸ਼ਰ ਦਾ ਅਭਿਸ਼ੇਕ ਉਹ ਕਰ ਸਕਦਾ ਹੈ ਜੋ ਪੈਸਾ ਨਹੀਂ ਕਰ ਸਕਦਾ। ਇਸ ਲਈ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਪਰਮੇਸ਼ਰ ਦਾ ਅਭਿਸ਼ੇਕ ਸਾਡੇ ਜੀਵਨ ਵਿੱਚ ਸਭ ਤੋਂ ਮਹੱਤਵਪੂਰਨ ਚੀਜ਼ ਹੈ। ਪੈਸਾ ਇੰਨਾ ਜ਼ਰੂਰੀ ਨਹੀਂ। ਅੱਜ ਲੋਕ ਕਹਿੰਦੇ ਹਨ ਕਿ ਪੈਸੇ ਨਾਲ ਸਭ ਕੁਝ ਠੀਕ ਹੋ ਜਾਂਦਾ ਹੈ। ਜਦ ਬਹੁਤ ਸਾਰੇ ਲੋਕਾਂ ਦੇ ਜੀਵਨ ਵਿੱਚ ਪੈਸੇ ਦੀ ਘਾਟ ਦੇ ਕਾਰਨ ਮੁਸੀਬਤਾਂ ਆਉਂਦੀਆਂ ਹਨ, ਤਾਂ ਉਹ ਸੋਚਣ ਲੱਗ ਪੈਂਦੇ ਹਨ ਕਿ ਜੇਕਰ ਉਹਨਾਂ ਕੋਲ ਪੈਸਾ ਹੁੰਦਾ ਤਾਂ ਉਹਨਾਂ ਦੀਆਂ ਮੁਸੀਬਤਾਂ ਖਤਮ ਹੋ ਜਾਂਦੀਆਂ। ਪਰ ਬਾਈਬਲ ਸਾਨੂੰ ਦੱਸਦੀ ਹੈ ਕਿ ਅਭਿਸ਼ੇਕ ਦੇ ਕਾਰਨ ਤੇਰਾ ਹਰ ਇੱਕ ਜੂਲਾ ਨਾਸ਼ ਕੀਤਾ ਜਾਵੇਗਾ। ਕੀ ਤੁਹਾਡਾ ਜੂਲਾ ਪੈਸੇ ਦੇ ਕਾਰਨ ਜਾਂ ਵੱਡੀ ਪਹੁੰਚ ਦੇ ਕਾਰਨ ਨਾਸ਼ ਹੋ ਸਕਦਾ ਹੈ? ਨਹੀਂ। ਅੱਜ ਤੁਹਾਡੇ ਜੀਵਨ ਵਿੱਚ ਬਹੁਤ ਸਾਰੇ ਜੂਲੇ ਹੋ ਸਕਦੇ ਹਨ, ਜਿਵੇਂ ਕਿ ਗਰੀਬੀ ਦਾ ਜੂਲਾ, ਕਰਜ਼ੇ ਦਾ, ਨਸ਼ੇ ਦਾ, ਬਿਮਾਰੀ ਦਾ, ਪਾਪ ਦਾ। ਪਰ ਸਿਰਫ ਪਰਮੇਸ਼ਰ ਦਾ ਅਭਿਸ਼ੇਕ ਹੀ ਤੁਹਾਨੂੰ ਇਹਨਾਂ ਸਾਰੇ ਜੂਲਿਆਂ ਤੋਂ ਛੁਟਕਾਰਾ ਦੇ ਸਕਦਾ ਹੈ। ਪਰ ਸ਼ੈਤਾਨ ਨਹੀਂ ਚਾਹੁੰਦਾ ਕਿ ਤੁਸੀਂ ਇਹਨਾਂ ਜੂਲਿਆਂ ਤੋਂ ਛੁਟਕਾਰਾ ਪਾਵੋ। ਮੇਰੇ ਪਿਆਰਿਓ, ਸ਼ੈਤਾਨ ਦੇ ਕੋਲ ਵੀ ਅਭਿਸ਼ੇਕ ਹੈ। ਅਭਿਸ਼ੇਕ ਦੇ ਰਾਹੀਂ ਉਹ ਬੁਰਿਆਈ ਕਰਦਾ ਹੈ। ਇਸ ਅਭਿਸ਼ੇਕ ਦੇ ਕਾਰਨ ਹੀ ਅੱਜ ਲੋਕ ਸੰਸਾਰਿਕ ਗੀਤਾਂ ਉੱਤੇ ਨੱਚਦੇ ਹਨ ਅਤੇ ਝੂਠੀਆਂ ਸਿੱਖਿਆਵਾਂ ਤੋਂ ਪ੍ਰਭਾਵਿਤ ਹੁੰਦੇ ਹਨ। ਜਦੋਂ ਸ਼ੈਤਾਨ ਨੂੰ ਸਵਰਗ ਤੋਂ ਹੇਠਾਂ ਸੁੱਟਿਆ ਗਿਆ ਸੀ, ਤਾਂ ਉਸ ਦਾ ਅਭਿਸ਼ੇਕ ਉਸ ਤੋਂ ਖੋਹਿਆ ਨਹੀਂ ਗਿਆ, ਬਲਕਿ ਉਸ ਨੂੰ ਪਰਮੇਸ਼ਰ ਦੀ ਹਜ਼ੂਰੀ ਵਿੱਚੋਂ ਕੱਢ ਦਿੱਤਾ ਗਿਆ ਸੀ। ਇਸ ਲਈ ਜਿਹੜੇ ਲੋਕ ਅੱਜ ਅਭਿਸ਼ੇਕ ਪ੍ਰਾਪਤ ਕਰਕੇ ਪਾਪ ਵਿੱਚ ਡਿੱਗਦੇ ਹਨ ਅਤੇ ਪਰਮੇਸ਼ਰ ਤੋਂ ਦੂਰ ਹੋ ਜਾਂਦੇ ਹਨ, ਤਦ ਵੀ ਉਹਨਾਂ ਦੇ ਜੀਵਨ ਵਿੱਚ ਅਭਿਸ਼ੇਕ ਰਹਿੰਦਾ ਹੈ। ਪਰਮੇਸ਼ਰ ਤੁਹਾਡਾ ਅਭਿਸ਼ੇਕ ਨਹੀਂ ਲੈਂਦਾ ਅਤੇ ਜੋ ਦਾਤ ਪਰਮੇਸ਼ਰ ਇੱਕ ਵਾਰ ਦਿੰਦਾ ਹੈ, ਉਸ ਨੂੰ ਵਾਪਸ ਨਹੀਂ ਲੈਂਦਾ। ਇਸ ਲਈ ਬਾਈਬਲ ਸਾਨੂੰ ਦੱਸਦੀ ਹੈ ਕਿ ਜਦੋਂ ਨਿਆਂ ਹੋਵੇਗਾ, ਲੋਕ ਪ੍ਰਭੂ ਨੂੰ ਕਹਿਣਗੇ, ਮੈਂ ਤੇਰੇ ਨਾਮ ਵਿੱਚ ਮਹਾਨ ਕੰਮ ਕੀਤੇ ਹਨ। ਪਰ ਪਰਮੇਸ਼ਰ ਉਹਨਾਂ ਨੂੰ ਕਹੇਗਾ, ਹੇ ਬੁਰਿਆਈ ਕਰਨ ਵਾਲਿਓ, ਮੈਂ ਤੁਹਾਨੂੰ ਨਹੀਂ ਜਾਣਦਾ। ਇਸ ਦਾ ਮਤਲਬ ਜੇਕਰ ਪਰਮੇਸ਼ਰ ਨੇ ਤੁਹਾਨੂੰ ਅਭਿਸ਼ੇਕ ਦਿੱਤਾ ਹੈ, ਤਾਂ ਤੁਸੀਂ ਉਸ ਨੂੰ ਪਾਪ ਅਤੇ ਸੰਸਾਰਿਕ ਕੰਮਾਂ ਤੋਂ ਦੂਰ ਰੱਖਣਾ ਹੈ, ਕਿਉਂਕਿ ਅੱਜ ਤੁਹਾਨੂੰ ਮਸੀਹੀ ਜੀਵਨ ਵਿੱਚ ਸਭ ਤੋਂ ਵੱਧ ਜ਼ਰੂਰਤ ਅਭਿਸ਼ੇਕ ਦੀ ਹੈ।
ਜੇਕਰ ਤੁਸੀਂ ਚਾਹੁੰਦੇ ਹੋ ਕਿ ਪਰਮੇਸ਼ਰ ਦਾ ਅਭਿਸ਼ੇਕ ਤੁਹਾਡੇ ਉੱਤੇ ਆਵੇ, ਤਾਂ ਤੁਹਾਨੂੰ ਪਰਮੇਸ਼ਰ ਦੀ ਹਜ਼ੂਰੀ ਵਿੱਚ ਜਾਣਾ ਪਵੇਗਾ, ਚਾਹੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਵਿਅਕਤੀ ਹੋ। ਬਾਈਬਲ ਕਹਿੰਦੀ ਹੈ ਕਿ ਜੋ ਕੋਈ ਪਰਮੇਸ਼ਰ ਨਾਲ ਸੰਗਤ ਵਿੱਚ ਹੈ, ਉਹ ਉਸ ਨਾਲ ਇੱਕ ਆਤਮਾ ਬਣ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਜਦੋਂ ਤੁਸੀਂ ਪਰਮੇਸ਼ਰ ਨਾਲ ਸੰਗਤ ਕਰਦੇ ਹੋ, ਤਦ ਪਰਮੇਸ਼ਰ ਦੀ ਆਤਮਾ ਤੁਹਾਡੀ ਆਤਮਾ ਨਾਲ ਇੱਕ ਹੋ ਜਾਂਦੀ ਹੈ। ਤਦ ਪਰਮੇਸ਼ਰ ਦਾ ਅਭਿਸ਼ੇਕ ਤੁਹਾਡੇ ਜੀਵਨ ਵਿੱਚ ਆਵੇਗਾ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਮੈਂ ਹਰ ਰੋਜ਼ ਤੁਹਾਡੀ ਹਜ਼ੂਰੀ ਵਿੱਚ ਆਵਾਂਗਾ। ਤੁਸੀਂ ਮੈਨੂੰ ਆਪਣੇ ਅਭਿਸ਼ੇਕ ਨਾਲ ਭਰ ਦਿਓ, ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।